ਹੁਣ ਜਿਹੜੇ ਸਾਡੇ ਅਗਲੇ ਕਾਲਰ ਨੇ, ਬਹੁਤ ਦੇਰ ਤੋਂ ਜਿਹੜਾ ਹੈ ਵੇਟ ਕਰ ਰਹੇ ਨੇ, ਮੈਂ ਉਹਨਾਂ ਨੂੰ ਜਿਹੜਾ ਔਨ ਏਅਰ ਲੈ ਕੇ ਆਉਣਾ।
ਅਗਲੇ ਕਾਲਰ ਨੇ ਬਹੁਤ ਦੇਰ ਜਿਹੜਾ ਹੈ ਵੇਟ ਕਰ ਰਹੇ ਨੇ, ਮੈਂ ਉਹਨਾਂ ਨੂੰ ਜਿਹੜਾ ਔਨ ਏਅਰ ਲੈ ਕੇ ਆਉਣਾ।
ਹਾਂਜੀ ਸਰਦਾਰ ਕਸ਼ਮੀਰ ਸਿੰਘ ਜੀ, ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਤੇ ਤੁਹਾਡੇ ਤੋਂ ਵੀ ਮਾਫੀ ਮੰਗਣੀ ਪਏਗੀ ਜੀ, ਤੁਸੀਂ ਤੀਹ ਮਿੰਟ ਜਿਹੜੀ ਆ ਵੇਟ ਕੀਤੀ ਔਨ ਏਅਰ ਆਉਣ ਲਈ।
ਹਾਂਜੀ, ਸਰਦਾਰ ਕਸ਼ਮੀਰ ਸਿੰਘ ਜੀ, ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਤੇ
ਹਾਂਜੀ, ਤੁਸੀਂ ਸੁਣ ਰਹੇ ਹੋ ਜੀ ਮੇਰੀ ਆਵਾਜ਼?
ਹਾਂਜੀ ਹਾਂਜੀ ਬਿਲਕੁਲ ਸੁਣ ਰਿਹਾ ਜੀ।
ਜੀ
ਮੈਂ ਦੁਬਾਰਾ ਆਇਆ ਵੀ ਦੇਖੋ, ਸਾਡੇ ਕੋਲ ਨਾ ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ ਵੀ ਹਿੰਦੂ ਤੇ ਸਿੱਖ ਦਾ ਇਹ ਮੁੱਦਾ ਬਣਾਇਆ ਗਿਆ, ਔਰ ਦੂਸਰੀ ਚੀਜ਼ ਇਹ ਕਹਿ ਰਹੇ ਅਸੀਂ ਇਕੱਠੇ ਕਿਉਂ ਨਹੀਂ ਹੋ ਰਹੇ।
ਜੀ
ਜਿਹੜੀ ਮੈਂ ਗੱਲ ਕਹਿਣ ਜਾ ਰਿਹਾ, ਨਾ ਤਾਂ ਇਹਦੇ ਨਾਲ radio swift ਦਾ ਕੋਈ ਲੈਣ ਦੇਣ ਹੈ ਤਾਂ ਨਾ ਜਸਵਿੰਦਰ ਸਿੰਘ ਦਾ ਕੋਈ ਲੈਣ ਦੇਣ ਹੈਗਾ।
ਜੀ
ਜੋ ਮੈਂ ਕਹਿ ਰਿਹਾ ਬਸ ਸੱਚਾ ਕਹਿ ਰਿਹਾ, ਮੈਂ ਤੱਥਾਂ ਦੇ ਆਧਾਰ ਤੇ ਕਹੂੰਗਾ।
ਜੀ।
ਇੱਥੇ ਸਾਡੇ ਕੋਲ ਨਫ਼ਰਤ ਦੀ ਜਿਹੜੀ ਜਿਹੜੀ ਕਿ ਇੱਕ ਛੜੀ ਭੇਜੀ ਹੈ ਨਾ, ਉਹ ਬਹੁਤ ਔਖਾ ਜਿਹਾ ਆ ਉਹਦੇ ਲਈ ਕਹਿਣਾ ਵੀ ਮੈਂ ਘਰ ਬੈਠਾ ਨਿਊਜ਼ ਦੇਖ ਰਿਹਾ ਸੀ
ਜੀ, ਜੀ
ਤੇ ਇੰਡੀਆ ਤੋਂ ਨਿਊਜ਼ ਆ ਰਹੀ ਸੀ, ਇੰਡੀਆ ਦੇ ਹਰ ਚੈਨਲ ਤੇ ਚੱਲ ਰਹੀ ਸੀ।
ਜੀ, ਜੀ।
ਸਤੀਸ਼ ਸ਼ਰਮਾ ਜੀ ਮੰਦਰ ਵਾਲੇ ਉਹ ਕਹਿ ਰਹੇ ਸੀਗੇ ਵੀ ਇੱਥੇ ਮੰਦਰ ਦੇ ਪੁਜਾਰੀ ਤੇ ਗੋਲੀ ਚੱਲ ਗਈ, ਹਾਲਾਂਕਿ ਉਹ ਗੋਲੀ ਦੇ ਨਾਲ ਕੋਈ ਕੰਸਰਨ ਨਹੀਂ ਸੀ ਇੱਥੇ ਦਾ।
ਹੂੰ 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 ਹੂੰ
ਮੈਂ ਫਿਰ ਸਾਰੀ ਉਹ ਨਿਊਜ਼ ਮੈਂ ਰਿਕਾਰਡਿੰਗ ਕਰਨ ਤੋਂ ਬਾਅਦ ਮੈਂ ਸਾਰੇ ਜਿਹੜੇ ਆਪਣੇ ਮੇਨ ਇੱਥੇ ਬੰਦੇ ਹੈਗੇ ਆ ਚੰਗੇ, ਜਿਹੜੇ ਮੇਰੇ ਲਿੰਕ ਦੇ ਵਿੱਚ ਹੈਗੇ, ਮੈਂ ਉਹਨਾਂ ਨੂੰ ਕਾਲਾਂ ਕੀਤੀਆਂ ਕਿ ਤੁਹਾਨੂੰ ਪਤਾ ਇੱਥੇ ਮੰਦਰ ਮੰਦਰ ਬਹੁਤ ਨੇੜੇ ਆ ਵੀ ਇੱਥੇ ਕੋਈ ਗੋਲੀ ਚੱਲੀ ਦੀ?
ਹੂੰ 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 ਹੂੰ
ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ।
ਹੂੰ
ਫਿਰ ਮੈਂ ਨਿਊਜ਼ ਵਾਲਿਆਂ ਨੂੰ ਮੇਨ ਜਿੰਨਾ ਸਾਡਾ ਆਪਣਾ ਮੇਨ ਸਟ੍ਰੀਮ ਮੀਡੀਆ ਸਾਰਿਆਂ ਤੇ ਦੇਖਿਆ, ਕਿਤੇ ਕੋਈ ਨਿਊਜ਼ ਨਹੀਂ ਆ ਰਹੀ।
ਹੂੰ
ਉਹ ਇੰਨੇ ਜ਼ੋਰਾਂ ਸ਼ੋਰਾਂ 'ਚ ਉੱਥੇ ਇੰਡੀਆ ਜੀ ਖਾਲਿਸਤਾਨੀਆਂ ਨੇ ਗੋਲੀ ਚਲਾਤੀ, ਖਾਲਿਸਤਾਨੀਆਂ ਨੇ ਆਹ ਕਰਤਾ।
ਜੀ ਜੀ
ਜਦੋਂ ਉਹ ਗੱਲ ਹੋਈ, ਫਿਰ ਮੈਂ ਜਦੋਂ ਇਹ ਗੱਲ ਕੀਤੀ ਤਾਂ ਬਾਅਦ ਵਿੱਚ ਫਿਰ ਇੱਥੇ ਨਿਊਜ਼ ਲੱਗਣੀ ਸੀ। ਉਹ ਜੋ ਨਿਊਜ਼ ਲੱਗੀ ਤਾਂ ਉਹੀ ਸਤੀਸ਼ ਕੁਮਾਰ ਜੀ ਮੁੜ ਕੇ ਉਸੇ ਚੈਨਲ ਤੇ ਜਾ ਕੇ ਕਹਿ ਰਹੇ, ਨਾ ਜੀ ਨਾ, ਮੇਰਾ ਤਾਂ ਚਾਲੀ ਸਾਲ ਤੋਂ ਇਹਨਾਂ ਖਾਲਿਸਤਾਨੀਆਂ ਦੇ ਨਾਲ ਬਿਜ਼ਨਸ ਚੱਲਦਾ ਆ।
ਹੂੰ
ਯਾਨੀ ਕਿ ਇਹੋ ਜਿਹੀਆਂ ਅਫਵਾਹਾਂ, ਇਹੋ ਜਿਹੇ ਭੈੜੇ ਗੰਦੇ ਜਿਹੜੇ ਤੇ ਤੌਰ ਤਰੀਕੇ ਆ ਸਰਕਾਰਾਂ ਦੇ ਮਗਰ ਲੱਗ ਕੇ ਕਰਨੇ, ਇਹ ਗਲਤ ਹੈਗਾ ਕਿ ਸਿਟੀਜ਼ਨ ਹੁੰਦੇ ਹੋਏ ਸਾਡੀ ਸਾਡੀ ਇਹ ਜਾਣੀ ਕਿ ਇੱਥੇ ਗੁਰਦੁਆਰੇ ਮੰਦਿਰ ਸਾਰੇ ਹੀ ਇੱਕੋ ਹੀ ਲੋਕਾਂ ਦੇ ਇਕੱਠੇ ਸਾਂਝੇ ਚੱਲਦੇ ਸੀਗੇ, ਕਦੇ ਕੋਈ ਇਹੋ ਜਿਹਾ ਵਿਤਕਰਾ ਨਹੀਂ।
ਜੀ ਜੀ ਹਾਂਜੀ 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 ਮੈਂ ਬੇਨਤੀ ਕਰਾਂਗਾ ਜੀ ਬਰੀਫਲੀ ਬਰੀਫਲੀ ਆਪਣਾ ਜਿਹੜਾ ਤੁਸੀਂ ਗੱਲਬਾਤ ਖਤਮ ਕਰੀਏ।
ਹਾਂਜੀ ਹਾਂਜੀ ਮੈਂ ਲੱਗਾ, ਮੈਂ ਖਤਮ ਹੀ ਕਰਦੇ ਲੱਗਾ, ਕਿਉਂਕਿ ਜਿਹੜੀ ਅਸਲੀ ਗੱਲ ਹੁੰਦੀ ਕਹਿਣੀ ਪੈਂਦੀ ਆ।
ਜੀ ਜੀ ਜੀ, thank you ਜੀ।
ਪਰ ਇਹ ਫਿਰ ਇਹਨਾਂ ਨੇ ਸਾਡੇ ਮੰਦਰਾਂ ਗੁਰਦੁਆਰਿਆਂ 'ਚ ਕੋਈ ਨਹੀਂ ਸੀ ਇੱਦਾਂ ਦਾ, ਸਾਨੂੰ ਸਾਰਿਆਂ ਨੂੰ ਉਹ ਪੰਜਾਬੀ।
ਜੀ ਚਲੋ ਮੈਂ ਮੈਂ ਭਾਈ ਸਾਹਿਬ ਗੱਲ ਕਰਾਂਗਾ ਜੀ, ਇਹ ਪੰਜਾਬੀ ਕਮਿਊਨਿਟੀ ਦਾ ਮੁੱਦਾ ਨਹੀਂ ਹੈ, ਹਿੰਦੂਆਂ ਦਾ, ਸਿੱਖਾਂ ਦਾ ਨਹੀਂ, ਇਹ ਸਾਰੀ ਕੈਨੇਡੀਅਨ ਕਮਿਊਨਿਟੀ ਦਾ ਮੁੱਦਾ ਹੈ ਜੀ। ਮੈਂ ਇੰਨੀ ਗੱਲ ਕਰਾਂਗਾ ਸਿਰਫ।
ਹਾਂਜੀ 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 ਮੈਂ ਇਸੇ ਕਰਕੇ ਕਰਨ ਲੱਗਾ।
ਜੀ।
ਫਿਰ ਉਹ ਜਿਹੜਾ ਅਸੀਂ ਆਪਸ ਵਿੱਚ ਹੀ ਨਾ ਜਿਹੜੀ ਦਿਲ- ਦਿਲਾਂ ਦੇ ਵਿੱਚ ਉਹ ਜਿਹੜੀ ਸਾਡੇ ਪੈ ਗਈ ਸ਼ੱਕ, ਉਹ ਜਿਹੜੀਆਂ ਦੂਸਰੀਆਂ ਗਵਰਨਮੈਂਟ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹ ਇਸ ਚੀਜ਼ ਦਾ।
ਜੀ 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 ਮੈਨੂੰ ਮੈਨੂੰ ਜੀ ਅਗਲੀ ਕਾਲ ਲੈਣੀ ਪਏਗੀ ਜੀ। Thank you, thank you very much ਜੀ ਕਸ਼ਮੀਰ ਸਿੰਘ ਜੀ, thank you. ਹਾਂਜੀ ਕਸਤੂਰੀ ਗੋਇਲ ਜੀ, ਅ, ਤੁਹਾਡਾ ਪ੍ਰੋਗਰਾਮ 'ਚ ਦੁਬਾਰਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਜੀ
ਮੈਂ ਕਿਹਾ ਜੀ, ਆਪਣੇ ਜਿਹੜੇ ਮਹਿਮਾਨ ਆਏ ਸੀ ਨਾ, ਉਹ ਕਹਿੰਦੇ ਸੀ ਵੀ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੀ ਜੀ
ਉਹ ਭਾਈ, ਦਸ ਸਾਲ ਹੋਰ ਸੇਵਾ ਕਿਉਂ ਅਗਲੇ ਦੀ ਕਰਦੇ ਹੋ ਬਈ ਤੁਸੀਂ?
ਜੀ
ਜਿਹੜਾ ਫੜਿਆ ਗਿਆ, ਜਿਹਨੇ ਕੀਤਾ, ਉਹਨੂੰ ਉੱਥੇ ਭੇਜ ਦਿਓ। ਲੋਕੀ ਤਾਨੇ ਮਿਹਣੇ, ਇਹ ਵੀ ਬਹੁਤ ਵੱਡੀ ਸਜ਼ਾ ਹੁੰਦੀ ਹੈ ਵੀ ਮੁੜ ਕੇ ਤੂੰ ਕਿਤੇ ਜਾ ਨਹੀਂ ਸਕਦਾ।
ਜੀ ਜੀ
ਨਾਲੇ ਫਿਰ ਤੁਸੀਂ ਸਜ਼ਾ ਦੇਣ ਨੂੰ ਇੱਥੇ ਕੀ ਕਰਾਉਣਾ ਉਸ ਤੋਂ ਹੈ? ਤੇ ਤੁਸੀਂ ਉੱਥੋਂ ਉੱਥੇ ਹੀ ਭੇਜੋ ਜਿੱਥੋਂ ਆਇਆ, ਜਿਹੜਾ ਮਰਜ਼ੀ ਮੁਲਕ ਦਾ ਹੋਵੇ, ਪਾਕਿਸਤਾਨ ਤੋਂ ਆਇਆ, ਬੰਗਲਾਦੇਸ਼ ਤੋਂ ਆਇਆ, ਇੰਡੀਆ ਤੋਂ ਆਇਆ, ਚਾਈਨਾ ਤੋਂ, ਜਿੱਥੋਂ ਮਰਜ਼ੀ ਆਇਆ, ਜਿਹਨੇ ਗਲਤ ਕੰਮ ਕੀਤਾ ਉਹਨੂੰ ਉੱਥੇ ਹੀ ਭੇਜ ਦਿਓ।
ਜੀ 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 ਜੀ
ਲੈ ਭਾਈ ਤੂੰ ਉੱਥੇ ਹੀ ਰੱਖੋ, ਨਾਲੇ ਉਹ ਅਗਲਾ ਰੋਟੀਆਂ ਖਵਾਵੇ, ਤੁਸੀਂ ਐਵੇਂ ਮੁਫਤ ਦਾ ਜਿਵੇਂ ਕਹਿੰਦੇ ਕੱਟਾ ਬੰਨ੍ਹੀ ਜਾਂਦੇ ਹੋ। ਉਹ ਜਿਹੜਾ ਭਾਈ ਜਿਹਨੇ ਕੀਤਾ ਉਹਨੂੰ ਉੱਥੇ ਭੇਜੋ।
ਹੂੰ
ਸੋ ਇਸ ਕਰਕੇ ਸਰਕਾਰਾਂ ਤੋਂ ਤਾਂ ਇਹੀ ਮੰਗਣਾ ਚਾਹੀਦਾ ਭਾਈ ਵੀ ਜਿਹੜਾ ਤੁਸੀਂ ਲੋਕਾਂ ਨੂੰ ਕਰਨਾ, ਜਿਹੜਾ ਚਾਰਜ ਲਾਉਣੇ ਆ, ਲਾ ਕੇ ਨਾਲ ਦੀ ਨਾਲ ਉਹਨਾਂ ਨੂੰ ਡਿਪੋਰਟ ਕਰੋ। ਸੋ ਇਹ ਜਿਹੜੀਆਂ ਗੱਲਾਂ ਨੇ ਜੀ, ਜੇ ਕਹਿੰਦੇ ਹੁੰਦੇ ਆ ਵੀ ਜੇ ਹੁਣ ਆਪਾਂ ਉਹਨਾਂ ਤੇ ਆਹ ਕਰਨਾ ਜਾਂ ਆਹ ਕਰਨਾ, ਉਹ ਤਾਂ ਫਿਰ ਕੰਮ ਲੰਮਾ ਪਈ ਜਾਊਗਾ, ਤੇ ਜੇ ਲੰਮਾ ਪੈ ਜਾਂਦਾ ਕੰਮ ਤੇ ਤੁਹਾਨੂੰ ਪਤਾ ਹੀ ਹੈ ਫਿਰ ਬਾਅਦ ਚ ਵੀ ਛੁੱਟੀਆਂ ਦੇ ਫਿਰ ਤਾਂ ਕੁਛ ਹੁੰਦਾ ਹੀ ਨਹੀਂਗਾ।
ਜੀ ਹੂੰ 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 ਜੀ
ਕੋਈ ਵੀ ਕੇਸ ਹੈ ਜੋ ਲੰਮਾ ਪੈ ਜਾਂਦਾ, ਉਹ ਗੱਲ ਹੀ ਨਹੀਂ ਰਹਿੰਦੀ।
ਹੂੰ
ਇਹਦਾ ਤਾਜ਼ਾ ਤਾਜ਼ਾ ਕਹਿੰਦਾ ਲੜਾਈ ਹੱਲੇ ਦੀ ਤੇ ਬਾਕੀ ਚਾਹ ਕੱਲੇ ਦੀ, ਬਸ ਉਹੀ ਗੱਲ ਹੈ ਜੀ।
ਜੀ ਜੀ thank you very much ਜੀ,
ਸੋ ਇਸ ਕਰਕੇ ਜਿਹੜਾ ਕੰਮ ਤੁਰਤ ਪੈਰ ਹੋ ਜੇ ਭਾਈਜਾਨ, ਉਹੀ ਵਧੀਆ ਹੁੰਦਾ, ਬਾਕੀ ਤਾਂ ਫਿਰ ਰੌਲਾ ਰੌਲਾ ਹੀ ਹੁੰਦਾ ਜੀ।
thank you ਜੀ, thank you ਜੀ, Thank you.
Thank you very much ਜੀ। So.
Sardar Narinder Singh ji, ਤੁਸੀਂ ਔਨ ਏਅਰ ਹੋ ਜੀ, ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਜੀ।
ਹਾਂਜੀ ਭਾਈ ਭਾਈ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਇੰਡੀਆ ਵਿੱਚ ਨਾ ਇੱਕ ਵਾਰੀ ਮੇਰੇ ਫਰੈਂਡ ਦੇ ਉਹ ਸੀਗਾ ਜਲੰਧਰ 'ਚ, ਉਹਦਾ ਕੋਈ ਉਹਨਾਂ ਫਰੋਡ ਹੋ ਗਿਆ। ਉਹ ਬੰਦਾ ਰਾਜਸਥਾਨ ਦਾ ਸੀਗਾ ਤੇ ਉਹ ਮੇਰੇ ਕੋਲ ਆਇਆ, ਮੈਂ ਉਹਨੂੰ ਆਪਣੇ ਫਰੈਂਡ ਰਾਜਸਥਾਨ ਸੀਗੇ ਉਹਨਾਂ ਕੋਲ ਲੈ ਗਿਆ।
ਜੀ ਜੀ
ਉਹਨਾਂ ਦੀ ਅਗਾਂਹ ਰਿਸ਼ਤੇਦਾਰੀ ਸੀਗੀ ਜੱਜ ਨਾਲ। ਅਸੀਂ ਜੱਜ ਕੋਲ ਮਿਲੇ, ਜੱਜ ਨੇ ਥਾਣੇ ਫੋਨ ਕੀਤਾ। ਸਿਰਫ ਇੰਨਾ ਪਤਾ ਸੀ ਵੀ ਜਿਵੇਂ ਆਪਾਂ ਕਹੀਏ ਨਾ ਜੀ ਵੈਂਕੂਵਰ ਦੇ ਏਰੀਆ ਹੋਵੇ, ਨਾ ਇਹ ਪਤਾ ਸੀ ਕਿਹੜਾ ਪਿੰਡ ਹੈ ਕਿਹੜਾ ਹੈਗਾ, ਇਹ ਨਹੀਂ ਪਤਾ ਸੀਗਾ। ਸਿਰਫ ਇੰਨਾ ਇੱਕ ਬੰਦੇ ਦਾ ਨਿਕਨੇਮ ਪਤਾ ਸੀ। ਪਰ ਗੱਲ ਮੈਂ ਕਹਿ ਰਿਹਾ ਕਿ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਜੇ ਪੁਲਿਸ ਕੋਲ ਇਨਫੋਰਮਰ ਤਕੜੇ ਹੋਣ ਤੇ ਉਹ ਕੋਈ ਵੀ ਕੇਸ ਜਿਹੜਾ ਹੈ ਉਹ ਸੋਲਵ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਜੀ ਉਹਨਾਂ ਨੂੰ।
ਹੂੰ ਹੂੰ ਹੂੰ
ਉਹਨਾਂ ਨੇ ਵਿਦਇਨ, ਕਿਉਂਕਿ ਉੱਤੋਂ ਸਿਫਾਰਸ਼ ਆਈ ਸੀਗੀ ਕਰਕੇ ਉਹਨਾਂ ਨੇ ਇੱਕ ਮਹੀਨੇ ਦੇ ਵਿੱਚ ਵਿੱਚ ਬੰਦਾ ਫੜ ਕੇ ਸਾਡੇ ਸਾਹਮਣੇ ਲਿਆਂਦਾ ਜੀ ਵੀ ਆਹ ਬੰਦਾ ਹੈ ਜੀ ਤੁਹਾਡਾ ਜਿਹੜਾ ਫਰੋਡੀ ਹੈ।
ਹੂੰ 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 ਜੀ ਜੀ ਜੀ
ਸੋ ਇਨਫੋਰਮੇਸ਼ਨ ਇਨਫੋਰਮਰ ਜ਼ਰੂਰ ਹੋਣੇ ਚਾਹੀਦੇ ਤਕੜੇ ਇਹਨਾਂ ਦੇ ਕੋਲ, ਜਿਹੜੇ ਇਹ ਜਿਹੜੇ ਵੀ ਇਹ ਕੰਮ ਕਰਦੇ ਨੇ ਫਿਰੌਤੀਆਂ ਦੇ ਕੰਮ, ਕਿ ਬੰਦੇ ਨੂੰ ਫੜਨਾ ਕੋਈ ਔਖਾ ਨਹੀਂ ਹੈਗਾ ਜੀ ਇਹਨਾਂ ਵਾਸਤੇ।
ਜੀ ਜੀ
ਨਾਲੇ ਆਪਣੇ ਇੱਥੇ ਤਾਂ ਬਹੁਤ ਜ਼ਿਆਦਾ ਹੈਗੀ ਹੈ।
ਨਾਲੇ ਨਾਲੇ ਸਿਟੀ ਗੌਰਮੈਂਟ ਨੇ, ਸਿਟੀ ਆਫ ਸਰੀ ਨੇ ਢਾਈ ਲੱਖ ਦਾ ਇਨਾਮ ਵੀ ਰੱਖਿਆ ਟਿਪ ਦੇਣ ਲਈ,
ਜੀ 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 ਜੀ
ਹੈ ਨਾ? ਹਾਂਜੀ, thank you ਜੀ, thank you very much ਜੀ, thank you.
ਜੀ thank you, thank you ਭਾਈ।
ਹਾਂਜੀ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ ਜੀ, ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਜੀ।
ਮੈਂ ਤਾਂ ਇਹ ਸੋਚਦਾ,
ਜੀ।
ਚਲੋ ਮੈਂ ਪੁੱਛਦਾ ਹੈਗਾ ਵੀ ਜਿਹੜੇ ਬੰਦੇ ਪੁਲਿਸ ਨੇ ਫੜੇ ਸੀਗੇ ਉਦੋਂ, ਤਿੰਨ ਬੰਦੇ ਇੱਥੇ ਡਿਪੋਰਟ ਕਰਤੇ,
ਜੀ।
ਉਹਦਾ ਕੀ ਕਾਰਨ ਹੈ ਵੀ ਉਹ 'ਤੇ ਕਿਹੜੀ ਕੋਰਟ 'ਚ ਉਹਨਾਂ 'ਤੇ, ਜਿਵੇਂ ਹੁਣ ਮਨੁੱਖੀ ਹੱਕਾਂ ਦੇ ਅਧਿਕਾਰੀ ਤਾਂ ਬਣ ਜਾਂਦੇ ਹਾਂ ਅਸੀਂ, ਬਹੁਤ ਵੱਡਾ ਮੁਲਕ ਹੈ ਇਹ ਮਨੁੱਖੀ, ਉਹਨਾਂ ਦੀ ਕੋਈ ਗੱਲਬਾਤ ਕਿਸੇ ਕੋਰਟ ਦੇ ਵਿੱਚ ਸੁਣੀ ਗਈ ਜਾਂ ਨਹੀਂ ਸੁਣੀ ਗਈ?
ਹਜੇ ਤਾਂ ਜੀ ਉਹਨਾਂ ਨੇ ਮੇਰੇ ਖਿਆਲ ਜੋ ਮੈਨੂੰ ਪਤਾ ਲੱਗਿਆ, ਮੈਨੂੰ ਟੈਕਨੀਕਲ ਚੀਜ਼ਾਂ ਨਹੀਂ ਪਤਾ, ਉਹਨਾਂ ਨੇ ਕਰਾਊਨ ਕੌਂਸਲ ਹੈ ਜਿਹੜਾ ਬੀ ਸੀ ਗੌਰਮੈਂਟ ਦਾ, ਉਹਦੇ ਕੋਲ ਹਜੇ ਉਹਨਾਂ ਨੇ ਉਹਨਾਂ ਦੀ ਫਾਈਲ ਭੇਜੀ ਹੈ ਚਾਰਜਿਸ ਲਗਾਉਣ ਲਈ, ਫਰੇਮ ਕਰਨ ਲਈ।
ਤੇ ਫਿਰ ਖਬਰ ਇਹ ਕਿਉਂ ਆਉਂਦੀ ਹੈ ਵੀ ਉਹਨਾਂ ਨੂੰ ਡਿਪੋਰਟ ਕਰਤਾ?
ਉਹਨਾਂ ਨੇ ਚਾਰਜ, ਦੇਖੋ ਨਾ, ਜਿਹੜਾ ਇਮੀਗ੍ਰੇਸ਼ਨ ਦਾ ਰੂਲ ਹੈਗਾ, ਜੇ ਤੁਸੀਂ ਕੋਈ ਵੀ ਕਿਸੇ ਵੀ ਇਲੀਗਲ ਕੰਮ 'ਚ ਆ ਜਾਂਦੇ ਹੋ ਤੇ ਜਿਹੜਾ ਸੀ ਬੀ ਐਸ ਹੈ, ਕੈਨੇਡੀਅਨ ਬਾਰਡਰ ਸਰਵਿਸ ਏਜੰਸੀ, ਉਹ ਡਿਪੋਰਟ ਕਰ ਦਿੰਦੀ ਹੈ। ਸੋ ਕ੍ਰਿਮੀਨਲ ਚਾਰਜਿਸ ਅਲੱਗ ਹੈ ਤੇ ਇਮੀਗ੍ਰੇਸ਼ਨ ਦੀ ਜਿਹੜੀ ਇਰਰੈਗੂਲੇਟਰੀ ਹੈ ਉਹ ਅਲੱਗ ਹੈ ਜੀ।
ਤੇ ਫਿਰ ਉਹਨਾਂ ਤੇ ਜਿਹੜਾ ਕੋਈ ਗ੍ਰਿਫਤਾਰ ਇੱਥੇ ਕਰਦੇ ਆ ਜੀ, ਉਹਦੇ ਕੋਲੇ ਕੋਈ ਹੱਕ ਨਹੀਂ ਹੈਗਾ ਵੀ ਆਪਦੀ ਅਪੀਲ ਦਲੀਲ ਕਰੇ?
ਇਹ ਇਹ ਮੈਨੂੰ ਨਹੀਂ ਪਤਾ ਜੀ ਬਰਾੜ ਸਾਹਿਬ, ਇਹਦੇ ਬਾਰੇ ਮੈਨੂੰ ਟੈਕਨੀਕਲ ਜਾਣਕਾਰੀ ਨਹੀਂ, ਉਹ ਤੁਹਾਨੂੰ ਕੋਈ ਵਕੀਲ ਹੀ ਦੇ ਸਕਦਾ ਜੀ, ਕ੍ਰਿਮੀਨਲ ਵਕੀਲ ਜਵਾਬ।
ਹਾਂਜੀ, ਤੇ ਮੈਂ
ਹਾਂਜੀ, ਨੰਬਰ ਲੈ ਲਓ ਤੁਸੀਂ, ਮੈਂ ਤੁਹਾਨੂੰ ਦੇ ਦਿੰਦਾ, ਤੁਸੀਂ ਉਹਨਾਂ ਨਾਲ ਗੱਲ ਕਰਕੇ ਪੁੱਛ ਸਕਦੇ ਹੋ।
ਨਹੀਂ ਕੋਈ ਨਹੀਂ, ਮੈਂ ਤਾਂ ਪੁੱਛਣੀ, ਮੈਂ ਤਾਂ ਰੌਲੇ ਗੋਲੇ ਤੋਂ ਹੀ ਇਹ ਜਿਹੇ ਸਵਾਲ ਕਰਨ ਦਾ ਜਾਣਕਾਰੀ ਵਾਸਤੇ ਹੀ ਪੁੱਛ ਲੈਂਦਾ ਹੁੰਦਾ, ਮੈਂ ਮੈਂ ਕੀ ਲੈਣਾ ਹੈਗਾ।
ਹੂੰ ਹੂੰ ਜੀ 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 ਠੀਕ ਹੈ ਜੀ, thank you very much ਜੀ ਤੁਹਾਡਾ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ। ਮੈਂ ਦੱਸਣਾ ਚਾਹਾਂਗਾ ਵੀ ਲੰਘੇ ਵੀਰਵਾਰ ਤੇਰ੍ਹਾਂ ਨਵੰਬਰ ਨੂੰ ਇੱਕ ਬਹੁਤ ਵੱਡੀ ਜਿਹੜੀ ਮੀਡੀਆ ਦੀ ਕੰਪਨੀ ਹੈ ਸੀ ਬੀ ਸੀ ਨਿਊਜ਼, ਉਹਨਾਂ ਨੇ ਇੱਕ ਇਕੱਠ ਰੱਖਿਆ ਸੀਗਾ ਸਰੀ ਦੇ ਆਰਟ ਸੈਂਟਰ ਦੇ ਵਿੱਚ। ਉਹ ਇਕੱਠ ਦੇ ਵਿੱਚ ਜਿਹੜੀ ਹੈ ਆਪਣੇ ਭਾਈਚਾਰੇ ਦੇ ਲੋਕਾਂ ਦੀ ਗਿਣਤੀ ਜ਼ਿਆਦਾ ਨਹੀਂ ਸੀਗੀ ਔਰ ਹਾਲ ਜਿਹੜਾ ਅੱਧਾ ਭਰਿਆ ਸੀ, ਅੱਧਾ ਖਾਲੀ ਸੀ, ਪਰ ਉੱਥੇ ਗੌਰਮੈਂਟ ਦੇ, ਐਨ ਡੀ ਪੀ ਗੌਰਮੈਂਟ ਦੇ ਸਾਰੇ ਮਿਨਿਸਟਰ ਔਰ ਬੀ ਸੀ ਕੰਜ਼ਰਵੇਟਿਵ ਦੇ ਜਿਹੜੇ ਓਪੋਜੀਸ਼ਨ ਦੇ ਐਮ ਐਲ ਏਜ਼ ਉਹ ਸੀਗੇ ਔਰ ਮੇਅਰ ਸੀਗੇ, ਉਸ ਤੋਂ ਇਲਾਵਾ ਸਿਟੀ ਆਫ ਹਾਲ ਦੇ ਜਿਹੜੇ ਆਫੀਸਰ ਸੀਗੇ ਉਹ ਸੀਗੇ, ਸਿਟੀ ਆਫ ਹਾਲ ਦੇ ਮੀਡੀਆ ਦੇ ਜਿਹੜੇ ਕਰਮਚਾਰੀ ਉਹ ਸੀਗੇ। ਐਮ ਪੀ ਸਿਰਫ ਦੋ ਹੀ ਉੱਥੇ ਪ੍ਰੈਜ਼ੈਂਟ ਸੀਗੇ, ਗੁਰਬਖਸ਼ ਸੈਣੀ ਜਿਹੜੇ ਬੋਲੇ ਹੀ ਨਹੀਂ ਬਿਲਕੁਲ, ਜਿਹੜੇ ਚੁੱਪ ਹੀ ਰਹੇ ਬਿਲਕੁਲ, ਕੋਈ ਨਾ ਕੁਐਸਚਨ ਪੁੱਛਿਆ, ਨਾ ਕਿਸੇ ਗੱਲ ਦਾ ਜਵਾਬ ਦਿੱਤਾ, ਨਾ ਮਾਈਕ ਦੇ ਕੋਲ ਆਏ, ਨਾ ਕਿਸੇ ਨੂੰ ਮਿਲੇ। ਸਾਰੇ ਦੇ ਸਾਰੇ ਜਿਹੜੇ ਜਵਾਬ ਨੇ ਜਦੋਂ ਫੈਡਰਲ ਗੌਰਮੈਂਟ ਬਾਰੇ ਕੋਈ ਵੀ ਗੱਲ ਹੁੰਦੀ ਸੀਗੀ, ਉਹ ਜਿਹੜਾ ਹੈਗਾ ਸੁੱਖ ਧਾਲੀਵਾਲ ਸਰੀ ਨਿਊਟਨ ਤੋਂ ਜਿਹੜੇ ਐਮ ਪੀ ਨੇ ਉਹਨਾਂ ਨੇ ਦਿੱਤੇ। ਔਰ ਸੁੱਖ ਧਾਲੀਵਾਲ ਨੇ ਇਹ ਕਿਹਾ ਵੀ ਜਿਹੜੀ ਨਾ ਪਬਲਿਕ ਸੇਫਟੀ ਹੈ ਨਾ, ਕਹਿੰਦੇ ਵੀ ਉਹ ਪ੍ਰੋਵਿੰਸ ਦੀ ਰਿਸਪੌਂਸਿਬਿਲਟੀ ਹੈ, ਉਹ ਫੈਡਰਲ ਗੌਰਮੈਂਟ ਦੀ ਰਿਸਪੌਂਸਿਬਿਲਟੀ ਨਹੀਂ ਹੈ। ਅਤੇ ਕਹਿੰਦੇ ਵੀ ਮੈਂ ਹਰ ਗੱਲ ਦਾ ਜਵਾਬ ਮੈਂ ਹੀ ਦਿੰਦਾ। ਬਾਕੀ ਸੋਚਣ ਵਾਲੀ ਗੱਲ ਹੈ ਵੀ ਕੁਛ ਹੋਰ ਵੀ ਐਮ ਪੀ ਨੇ ਸਾਡੇ ਸਰੀ ਡੈਲਟਾ ਔਰ ਲੈਂਗਲੀ ਐਬਸਫੋਰਡ ਦੇ, ਜਿੱਥੇ ਪੰਜਾਬੀ ਭਾਈਚਾਰੇ ਦੀ ਬਹੁਤ ਵੱਡੀ ਗਿਣਤੀ ਹੈ, ਉਹ ਐਮ ਪੀ ਉੱਥੇ ਸੀਗੇ ਹੀ ਨਹੀਂ। ਮੈਂ ਤਾਂ ਨਾਮ ਲੈ ਲੈ ਕੇ ਥੱਕ ਗਿਆ ਹੁਣ, ਬਾਰ-ਬਾਰ ਨਾਮ ਨਹੀਂ ਮੈਂ ਉਹਨਾਂ ਦੇ ਲੈਣੇ। ਸੋ ਦੋ ਦੋ ਐਮ ਪੀ ਹੀ ਸੀਗੇ ਉੱਥੇ। ਇੱਕ ਹੋਰ ਬੜੀ ਹੈਰਾਨੀ ਦੀ ਗੱਲ ਰਹੀ ਹੈ ਵੀ ਪਹਿਲਾਂ ਜਿਹੜਾ ਤਾਜ ਪਾਰਕ ਦੇ ਵਿੱਚ ਸਰਦਾਰ ਦਰਸ਼ਨ ਸਿੰਘ ਸੈਸੀ ਦੇ ਲਈ ਕੈਂਡਲ ਲਾਈਟ ਵਿਜਲ ਹੋਇਆ ਸੀ, ਉਹਦੇ ਵਿੱਚ ਵੀ ਜਿਹੜੀਆਂ ਓਪੋਜੀਸ਼ਨ ਪਾਰਟੀ ਦੇ ਐਮ ਐਲ ਏ ਸਾਹਿਬਾਨ ਨੇ ਉਹਨਾਂ ਨੂੰ ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਔਰ ਇਸ ਜਿਹੜਾ ਸਰੀ ਆਰਟ ਸੈਂਟਰ ਵਾਲਾ ਈਵੈਂਟ ਹੈ, ਉੱਥੇ ਵੀ ਜਿਹੜਾ ਕੋਈ ਓਪੋਜੀਸ਼ਨ ਪਾਰਟੀ ਦਾ, ਬੀਸੀ ਕੰਜ਼ਰਵੇਟਿਵ ਦਾ ਜਿਹੜਾ ਐਮ ਐਲ ਏ ਆ, ਉਹਨਾਂ ਨੇ ਜਾਂ ਤਾਂ ਕੋਈ ਮੌਕਾ ਨਹੀਂ ਮਿਲਿਆ ਜਾਂ ਉਹਨਾਂ ਨੇ ਕੋਈ ਆਪਣੀ ਪਾਰਟੀਸਪੇਸ਼ਨ ਨਹੀਂ ਕੀਤੀ, ਪਰ ਬੈਠੇ ਉੱਥੇ ਦਿਖੇ ਸਾਰੇ ਸੀਗੇ। ਆਉਣ ਵਾਲੇ ਪ੍ਰੋਗਰਾਮਾਂ 'ਚ ਕੋਸ਼ਿਸ਼ ਕਰਾਂਗੇ ਕਿ ਸਰੀ ਨਾਰਥ ਦੇ ਜਿਹੜੇ ਐਮ ਐਲ ਏ ਨੇ ਬੀਸੀ ਕੰਜ਼ਰਵੇਟਿਵ ਦੇ, ਮਨਦੀਪ ਧਾਲੀਵਾਲ, ਉਹਨਾਂ ਨੂੰ ਜ਼ਰੂਰ ਸਟੂਡੀਓ ਦੇ ਵਿੱਚ ਅਸੀਂ ਇਨਵਾਈਟ ਕਰੀਏ ਅਤੇ ਉਹਨਾਂ ਨਾਲ ਇਸ ਮੁੱਦੇ 'ਤੇ ਗੱਲਬਾਤ ਕਰੀਏ। ਮੋਸਟਲੀ ਜਿਹੜੀ ਕਮਿਊਨਿਟੀ ਹੈ, ਉਹਨਾਂ ਦਾ ਇਹ ਕਹਿਣਾ ਸੀਗਾ ਵੀ ਇਸ ਮੁੱਦੇ ਦਾ ਕੋਈ ਵੀ ਹੱਲ ਨਹੀਂ ਨਿਕਲਿਆ ਇਸ ਫੋਰਮ ਦੇ ਰਾਹੀਂ। ਫੋਰਮ ਜਿਹੜਾ ਸੀਗਾ ਰੋਲੇ ਘਚੋਲੇ 'ਚ ਜਿਹੜਾ ਖਤਮ ਹੋ ਗਿਆ ਔਰ ਲਾਸਟ ਦੇ ਵਿੱਚ ਜਿਹੜੇ ਦੋ ਕਮਿਊਨਿਟੀ ਦੇ ਐਕਟਿਵਿਸਟ ਸੀਗੇ, ਅੰਮ੍ਰਿਤ ਬੜਿੰਗ ਅਤੇ ਅਮਰਜੀਤ ਸਿੰਘ ਬੋਇਲ, ਉਹ shame on you, shame on you ਕਹਿੰਦੇ ਹੋਏ ਰੌਲਾ ਪਾਉਂਦੇ ਬਾਹਰ ਨਿਕਲੇ। ਅੱਜ ਅਸੀਂ ਪ੍ਰੋਗਰਾਮ VICHAR CHARCHA 'ਚ ਉਹਨਾਂ ਨੂੰ ਸ਼ਾਮਿਲ ਕੀਤਾ ਸੀਗਾ, ਉਹਨਾਂ ਨੂੰ ਪੁੱਛਿਆ ਸੀਗਾ ਵੀ ਕੀ ਕਾਰਨ ਸੀਗਾ ਉਹਨਾਂ ਦਾ ਇਸ ਨਾਰਾਜ਼ਗੀ ਦਾ, ਉਹਨਾਂ ਦੇ ਇਸ ਗੁੱਸੇ ਦਾ, ਔਰ ਤੁਸੀਂ ਉਹ ਪ੍ਰੋਗਰਾਮ 'ਚ ਸੁਣ ਹੀ ਲਿਆ ਹੋਵੇਗਾ। ਔਰ ਇੱਕ ਜਿਹੜੀ ਰਿਪੋਰਟ ਹੈ ਸੀ ਬੀ ਸੀ ਨਿਊਜ਼ ਦੇ ਰਿਪੋਰਟਰ ਨੇ ਡੋਮਿਨਿਕ, ਉਹਨਾਂ ਨੇ ਛਾਪੀ ਹੈ, ਉਹਦੇ ਵਿੱਚ ਉਹਨਾਂ ਨੇ ਸਾਰੀ ਡਿਟੇਲ ਦਿੱਤੀ ਹੈ। ਔਰ ਜਿਹੜੀ ਆਪਣੀ ਮੇਅਰ ਹੈ ਸਰੀ ਦੀ, ਉਹਨਾਂ ਦਾ ਇਹ ਕਹਿਣਾ ਹੈ ਵੀ ਸਿਟੀ ਨੂੰ ਆਈਸੋਲੇਟ ਕੀਤਾ ਗਿਆ ਹੈ ਔਰ ਸਿਟੀ ਦੇ ਉੱਪਰ ਜਿਹੜਾ ਹੈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਹੁਣ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਉਹ ਪ੍ਰੋਵਿੰਸ਼ੀਅਲ ਗੌਰਮੈਂਟ ਨਾਲ ਹੈ ਜਾਂ ਉਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਉਹ ਫੈਡਰਲ ਗੌਰਮੈਂਟ ਨਾਲ ਹੈ, ਇਹ ਪਤਾ ਨਹੀਂ ਲੱਗ ਸਕਿਆ। ਸੋ ਆਸ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਸ ਮੁੱਦੇ ਦਾ ਕੋਈ ਜਲਦੀ ਹੱਲ ਲੱਭੇਗਾ, ਕਿਉਂਕਿ ਬੜੇ ਸਾਰੇ ਜਿਹੜੇ ਮੀਡੀਆ ਅਦਾਰੇ ਨੇ ਉਹ ਬਾਰ-ਬਾਰ ਬਾਰ-ਬਾਰ ਟਾਕ ਸ਼ੋਅ ਕਰਦੇ ਨੇ, ਪ੍ਰੋਗਰਾਮ ਕਰਦੇ ਨੇ ਔਰ ਆਪਣੀ ਆਵਾਜ਼ ਜਿਹੜੀ ਹੈ ਉਹ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਇਸ ਆਸ ਦੇ ਵਿੱਚ ਵੀ ਇਹਦਾ ਹੱਲ ਕੋਈ ਨਾ ਕੋਈ ਜਿਹੜਾ ਜ਼ਰੂਰ ਲੱਭੇਗਾ। ਇਸੇ ਆਸ ਦੇ ਨਾਲ ਜਿਹੜਾ ਹੈ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਇਹਦਾ ਹੱਲ ਲੱਭੇ ਅਤੇ ਸਾਨੂੰ ਹੋਰ ਜਿਹੜਾ ਟਾਕ ਸ਼ੋਅ ਨਾ ਕਰਨਾ ਪਵੇ। ਪਰ ਕੱਲ੍ਹ ਜਿਹੜਾ ਹੈ ਸਰੀ ਦੀ ਪਬਲਿਕ ਸੇਫਟੀ ਦੇ ਜਿਹੜੇ ਕੋਆਰਡੀਨੇਟਰ ਨੇ ਰੋਬ ਸਟਰਟ, ਉਹਨਾਂ ਨੂੰ ਜਿਹੜਾ ਸ਼ਾਮ ਨੂੰ ਪੰਜ ਵਜੇ ਸਰੋਤਿਆਂ ਦੇ ਰੂਬਰੂ ਕਰਾਂਗੇ, ਪੁੱਛਾਂਗੇ ਕਿ ਉਹ ਕੀ ਕਹਿੰਦੇ ਨੇ ਇਸ ਮੁੱਦੇ ਦੇ ਉੱਪਰ। ਦੋਸਤੋ, ਇੰਨਾ ਕਹਿੰਦੇ ਹੋਏ ਆਪਣੇ ਦੋਸਤ ਜਸਵਿੰਦਰ ਸਿੰਘ ਦਲਾਵੀ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।